ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਸੁਬਹ ਸੁਬਹ ਉੱਠ ਪਏ ਟਾਈਮ ਨਾਲ ਹੀ ਅੱਜ ਤਾਂ, ਮਤਲਬ ਅੱਗੇ ਤਾਂ ਨਹੀਂ ਸੁਨੇਹਾ ਨਹੀਂ ਉੱਠਦਾ ਹੁੰਦਾ ਮੈਂ, ਸੁਨੇਹਾ ਜ਼ਿਆਦਾ ਹੀ ਥੋੜ੍ਹਾ ਜਿਹਾ। ਅੱਗੇ ਉੱਠਦਾ ਘੱਟੋ ਘੱਟ 10 ਵਜੇ। ਇੱਕ ਮਿੰਟ ਟਾਈਮ ਦੇਖ ਲਓ। ਓਕੇ। ਚੱਲਦੇ ਸੀ ਗਏ। ਚਲੋ ਬਾਬੇ, ਫਿਰ ਮੋਟਰਸਾਈਕਲ ਲੈ ਕੇ ਆਉਣਾ ਜਾ ਕੇ ਮਨਪ੍ਰੀਤ ਤੋਂ, ਖੇਤ ਜਾ ਕੇ ਆਉਣਾ ਗਾ। ਤੇ ਪਾਣੀ ਦੀ ਵਾਰੀ ਆ ਤੇ ਰੋਟੀ ਫੜਾ ਕੇ ਨਿਕਲੀ ਤੇ ਰੋਟੀ ਫੜਾ ਆਈਏ ਤੇ ਫਿਰ ਵੇਹਨੇ ਕਿ ਕੀ ਕਰਨਾ ਅੱਗੇ। ਚਲੋ ਫਿਰ ਚੱਲਦੇ ਆ। ਲਓ ਜੀ, ਰੋਟੀਆਂ ਲੱਦ ਲਈਆਂ, ਠੀਕ ਹੈ, ਤੇ ਹੁਣ ਚੱਲਦੇ ਆਂ ਖੇਤ। ਤੇ ਰੋਟੀ ਫੜਾ ਕੇ ਡੈਡੀ ਦੀ, ਅੱਜ ਪਾਣੀ ਦੀ ਵਾਰੀ ਹੈਗੀ। ਤੇ ਮੈਂ ਚਲੋ ਭੱਜ ਕੇ ਫੜਾਈਏ ਦਵਾ ਦਵ। ਜੇ ਅੱਗੇ ਮੈਂ ਪਾਣੀ ਆਪ ਲਾਉਂਦਾ ਸੀਗਾ ਸਾਰਾ, ਤੜਕੇ ਹੁੰਦਾ ਪਾਣੀ, ਰੋਟੀ ਨਹੀਂ ਪਹੁੰਚਣੀ ਪੈਂਦੀ ਭੈਣ। ਤੇ ਤੜਕੇ ਰਾਤ ਨੂੰ 1 ਵਜੇ ਪਈਦਾ ਤੇ ਤੜਕੇ 7 ਵਜੇ ਕਿੱਥੇ ਜਾਗ ਆਉਂਦੀ ਫਿਰ ਯਾਰ, ਹਨਾ। ਨਾਲੇ ਵਾਰੀ 8:30 ਸੀਗੀ, ਮੈਂ 8:30 ਤੋਂ 9 ਵਜੇ ਉੱਠਿਆ ਹੂੰ ਮੈਂ। ਹੁਣ ਵੀ ਡੈਡੀ ਇਕੱਲਾ ਹੀ ਜਾ ਵੜਿਆ ਸੀਗਾ ਤੇ ਉਹਨੇ ਰੋਟੀ ਫੜਾਇਆ ਕਰਨੀ, ਬਹੁਤ ਤਕੜਾ ਉਹਨਾਂ ਦਾ। ਚਲੋ ਫਿਰ ਚੱਲਦੇ ਹਾਂ ਬਾਬੇ, ਤੇ ਫਿਰ ਕਰਦੇ ਹਾਂ ਹੁਣ ਸ਼ੇਅਰ, ਮੁੜ ਕੇ ਕਰਾਂਗੇ। ਇਹ ਤੇਲ ਵੀ ਮੁੱਕਣ ਵਾਲਾ ਭੈਣ ਦੇ ਨਾਲ, ਨਹੀਂ ਪਤਾ ਕਦੋਂ ਮਰਜ਼ੀ ਮੁੱਕ ਜੇ ਮੇਰੇ ਸਾਲੇ ਦੇ ਵਿੱਚੋਂ। ਚਗਲੀ ਐ ਸਿਰੇ ਵਾਲਾ ਮੈਂ। ਲਓ ਜੀ, ਆ ਗਏ ਰੋਟੀ ਲੈ ਕੇ ਤੇ ਡੈਡੀ ਆਪਣੇ ਕਿੱਥੇ ਬੈਠਾ ਗਾ, ਰੋਟੀ ਫੜਾ ਕੇ ਚੱਲਣਾ ਗਾ। ਉਧਰ ਫਿਰਦਾ ਬੰਦਾ ਪਾਣੀ ਪਰੇ ਲਾਉਂਦਾ ਫਿਰਦਾ ਗਾ। ਤੇ ਚਲੋ ਰੋਟੀ ਫੜਾ ਕੇ ਚੱਲੀਏ ਫਿਰ ਘਰ ਨੂੰ ਦਵਾ ਦਵਾ। ਲਓ ਬਾਬਿਓ, ਤੇ ਹੁਣ ਚੱਲਦੇ ਆਂ ਘਰ ਨੂੰ, ਰੋਟੀ ਰਾਟੀ ਖਾਈ ਚੱਲ ਕੇ ਤੇ ਫਿਰ ਕਰਦੇ ਆਂ। ਬਾਬਿਓ ਆ ਗਏ ਘਰੇ, ਅੰਨ ਖਾ ਲਈਏ, 3-4 ਕਿਲੋ ਅੰਨ ਖਾ ਲਈਏ, ਭਾਂਡੇ ਭੁੰਡੇ ਚੱਕ ਲਈਏ। ਭੁੱਖ ਤਾਂ ਲੱਗਦੀ ਨਹੀਂ ਮੈਨੂੰ, ਬਸ 10-12 ਖਾਵਾਂਗੇ, ਬਾਹਲੀਆਂ ਨਹੀਂ ਖਾਂਦਾ ਹੁੰਦਾ ਮੈਂ। ਅਸੂਲ ਹੀ ਹੈ ਮੇਰਾ ਇਹ ਜ਼ਿੰਦਗੀ ਦਾ। ਵੈਸੇ ਇੱਕ ਟਾਈਮ 10 ਤੋਂ ਵੱਧ ਨਹੀਂ ਖਾਣੀ ਯਾਰ, ਗੱਲ ਹੀ ਮੁੱਕੀ ਆਪਾਂ। ਚੱਕੋ ਬਈ, ਆਹ ਆਪਣਾ ਹੁਣ ਰੈਡੀ ਕਰ ਲੈਂਦੇ ਆ ਖਾਣਾ ਇੱਕ ਮਿੰਟ 'ਚ। ਤੇ ਰੋਟੀ ਰੂਟੀ ਖਾ ਲਈ ਬਾਬਿਓ ਤੇ ਫਿਰ ਵੇਹਨੇ ਆਗੇ ਵੀ ਅਗਲਾ ਕੰਮ ਕੀ ਕਰੀਏ। ਲਓ ਜੀ, ਰੋਟੀ ਰੂਟੀ ਖਾ ਲਈ ਤੇ ਕੱਢ ਦਈਏ ਕਬੂਤਰ ਬਾਹਰ 10 ਮਿੰਟ, 10 ਮਿੰਟ, 20 ਮਿੰਟ, ਫਿਰ ਅੱਧਾ ਘੰਟਾ ਨਾ ਖੋਲ ਦਈਏ। ਚੱਲ ਬੈਠੇ ਰਹਿਣਗੇ ਆਪੇ ਇਹ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਵੇਖੀਏ ਅੱਜ ਬੱਚੇ ਕੱਢੇ ਕਿ ਨਹੀਂ ਕੱਢੇ ਇਹਨਾਂ ਨੇ, ਹਨਾ। ਚਲੋ, ਚਲੋ। ਵਿੱਚ ਵੜ ਕੇ ਵੇਖੀਏ ਬਈ, ਠੀਕ ਆ, ਅੱਜ ਉਹਦੇ ਵਾਂਗੂ ਵੀ ਕੀ ਚੱਕਰ ਆ ਨਾ, ਵੀ ਬੱਚੇ ਬੁੱਚੇ ਆਂਡੇ ਫੋਕੇ ਤਾਂ ਨਹੀਂ ਆਪਣੇ, ਵੀ ਸਹੀ ਆ ਕਿ ਨਹੀਂ ਸੀ, ਹਨਾ। ਤੇ ਉਹ ਬਾਜ ਉਡਾਈ ਯਾਰ, ਸਾਹਮਣੇ ਕੁੱਤਾ ਬੈਠਾ, ਕੋਈ ਇਹਨਾਂ ਨੂੰ ਛੱਡਾਂਗੇ, 1 ਮਿੰਟ ਰੁਕ ਜਾ ਉਹਨਾਂ ਨੂੰ, ਤੇ ਮਾੜੀ ਬਾਰੀ ਭੇੜ ਦਈਏ। ਮੈਂ ਅੰਦਰ ਵੜ ਜਾਂ, ਕੁੱਤਾ ਕਾਤਾ ਨਾ ਪੈ ਜਾਣ ਕਿਤੇ, ਤੇ ਸਾਹਮਣੇ ਬੈਠਾ ਗਾ, ਚੱਲ ਕਰਾਂ ਬਾਰ ਬੂਰ ਭੇੜ ਦਈਏ। ਲੈ ਯਾਰ ਭਗਤ, ਰੋਟੀਆਂ ਪਾ ਦੇ ਇਹਨੂੰ। ਆਇਆ ਪੁੱਤ, ਰੋਟੀ ਖਾ ਲਾ, ਰੋਟੀ ਖਾ ਲਾ, ਮੈਂ ਤੈਨੂੰ ਕੋਈ ਨਹੀਂ ਕਹਿੰਦਾ, ਲੈ ਆਇਆ, ਆਇਆ ਲੈ।
ਰੋਟੀ ਖਾ ਲਾ, ਕੁਛ ਨਹੀਂ ਡਰਨਾ, ਮੈਂ ਬਾਹਰ ਭੇਜ ਦੇਣ ਵਾਲੇ। ਖਾਈ ਬਾਹਰ ਕਿਹੜਾ। ਚਲੋ ਆਪਾਂ ਨੂੰ ਕਹਿੰਦਾ ਵਿਚਾਰਾ ਰੋਟੀ ਖਾ ਲਓ ਹਨਾ। ਤੇ ਹੁਣ ਚਾਹ ਕੱਢਦੇ ਹਾਂ, ਕਬੂਤਰ ਚੱਲ ਗਏ। ਹੁਣ ਇੱਥੋਂ ਵੇਖਦੇ ਰੋਟੀ ਖਾਂਦਾ ਕਿ ਨਹੀਂ ਖਾਂਦਾ। ਉਹ ਖਾਈ ਜਾਂਦਾ, ਉਹ ਫਿਰਦਾ, ਨਹੀਂ ਖਾਂਦਾ। ਚਲੋ ਆਪਾਂ ਕਬੂਤਰ ਕੱਢ ਕੇ ਬਾਹਰ ਹੁਣ ਆਪਾਂ ਤੇ ਵਿਹੜੇ ਆਂਡੇ ਉਂਡੇ ਖਰਾਬ ਤੇ ਨਹੀਂ ਹੋਏ ਯਾਰ, ਹਨਾ? ਵੀ ਆਂਡੇ ਵੀ ਫੋਕੇ ਤਾਂ ਨਹੀਂ ਗਏ, ਵੀ ਪਹਿਲਾਂ ਕੰਮ ਹੋ ਗਿਆ ਫੋਕੇ ਪਏ ਉਵੇਂ ਬੈਠੇ ਹੁਣ। ਤੇ ਅੱਜ ਇਸ ਗੇੜੇ ਵੀ ਆਹ ਜੋੜੀ ਨੇ ਆਂਡੇ ਫੋਕੇ ਲਾ ਲਏ ਤੇ ਫਿਰ ਸਮਝ ਲੈ ਬਸ ਵੀ ਜੋੜੀ ਫੜਾ ਦੇਣੀ ਆਪਾਂ। ਲਓ ਜੀ, ਕੱਢ ਦੇ ਬਾਹਰ ਸਾਰੇ। ਤੇ ਹੁਣ ਆ ਕਰਦੇ ਆਪਾਂ ਆਂਡੇ ਚੈੱਕ। ਕੀ ਆ? ਆਏ ਹਾਏ, ਓ ਹੋ ਹੋ ਹੋ। ਬੱਲਾ ਬੱਲਾ ਬੱਲਾ, ਬਣ ਗਈ ਗੱਲ ਮਿੱਤਰੋ। ਇੱਕ ਮਿੰਟ, ਫਲੈਸ਼ ਜਗਾ ਲਈਏ। ਫਲੈਸ਼ ਆਪਾਂ ਇਹਦੀ ਵੀ ਜਗਾ ਲਈਏ ਆਪਣੇ ਫੋਨ ਦੀ ਵੀ ਨਾ, ਵੀਡੀਓ ਕੱਟ ਕੇ। ਇਹ ਬਣ ਗਈ ਗੱਲ। ਵਾਹ, ਨਿਕਲਿਆ ਪੀਚੂ ਜਾਏ। ਹੁਣ ਕਰਨ ਲੱਗ ਸੁਣੀ ਜਾਂਦਾ ਮੈਂ। ਆ ਵੀ ਨਿਕਲਣ ਵਾਲੀ ਆ। ਤੇ ਆਹ ਵੇਖੋ, ਬੈਠ ਗਈ ਭਾਈ ਨੇ ਦੀ। ਤੇ ਇਹਦਾ ਨਹੀਂ ਪਤਾ ਬਈ ਯਾਰ, ਇਹ ਚੈੱਕ ਕਰ ਲਈਏ ਆਪਾਂ ਆਂਡੇ, ਹਨਾ, ਇਹ ਕੀ ਚੱਕਰ ਹੈ। ਇੱਕ ਮਿੰਟ, ਇੱਥੇ ਰੱਖ ਲਈਏ ਪਹਿਲਾਂ ਸਟੈਂਡ ਤੇ ਆਪਣਾ ਕੈਮਰਾ, ਇੱਥੇ ਰੱਖ ਲਈਏ, ਆਂਡੇ ਵੇਖੀਏ ਮੇਰੇ ਹਿਸਾਬ ਨਾਲ। ਲਓ ਵੀ, ਆਹ ਆਂਡਾ ਵੀ ਐਤਕੀ ਸਹੀ ਹੈ, ਓਕੇ ਹੈ। ਤੇ ਠੀਕ ਹੈ ਜੀ, ਬੱਚੇ ਬਣੇ ਪਏ ਸਾਰੇ ਵੀ ਐਤਕੀ, ਸਾਰੇ ਬੱਚੇ ਨਿਕਲਣਗੇ। ਇੱਕ ਤਾਂ ਇੱਧਰ ਨਿਕਲਿਆ ਤੁਹਾਡੇ ਸਾਹਮਣੇ, ਆਹ ਨਿਕਲਿਆ ਬਸ। ਹੁਣ ਨਹੀਂ ਦੁਬਾਰਾ ਦੂਜਾ ਕੱਲ੍ਹ ਨੂੰ ਪਰਸੋਂ ਤੱਕ ਨਿਕਲੂਗਾ, ਕੱਲ੍ਹ ਨੂੰ ਨਿਕਲੂਗਾ। ਤੇ ਚਲੋ ਬਾਬਿਓ, ਓਕੇ ਰਿਪੋਰਟ ਆ, ਵਧਾਈਆਂ। ਕੱਢ ਲਈਏ ਥੰਬਨੇਲ ਜਿਹਾ, ਬਸ ਓਕੇ। ਲਓ ਜੀ, ਛੀਏ ਦੇ ਛੀ ਵੜ ਗਏ ਖੁੱਡੇ ਮੈਂ, ਪਿੰਜਰੇ ਮੈਂ। ਤੇ ਬਸ ਇਹਨਾਂ ਨੂੰ ਤਾੜ ਦਈਏ, ਹੈ ਨਹੀਂ ਨਾ ਮੂੰਹ ਬਾਹਰ ਆਉਣ ਵਾਲਾ। ਸਿਰਫ 15 ਮਿੰਟ ਬਾਹਰ ਬੈਠੇ ਸੀ, ਓਨਲੀ 15 ਮਿੰਟ, ਠੀਕ ਆ, ਮੈਂ ਨਾਲ ਦੀ ਅੰਦਰ। ਚਲੋ ਫਿਰ ਚੱਲਦੇ ਹਾਂ ਹੁਣ। ਲਓ ਜੀ ਬਾਬਿਓ, ਤੇ ਚੱਲਦੇ ਆਂ ਘਰੇ ਯਾਰ। ਉਹ ਯਾਰ ਗਰਮੀ ਵੀ ਬਹੁਤ ਆ ਤਾਂ, ਠੀਕ ਆ, ਪੁੱਛੋ ਨਾ, ਗਰਮੀ ਬਹੁਤ ਜ਼ਿਆਦਾ ਹੈ। ਵੇ ਨਹੀਂ ਚਾਰਾ ਵੱਢ ਕੇ ਲਿਆਉਣੇ ਖੇਤੋਂ ਯਾਰ, ਜੇ ਤਾਂ ਲਿਆਂਦਾ ਹੋਇਆ ਤਾਂ ਆਖਣਾ ਕੀ ਆ।
ਜੇ ਨਾ ਲਿਆਂਦਾ ਹੋਇਆ ਤੇ ਫਿਰ ਲਿਆਉਣਾ ਪਊਗਾ। ਮੈਂ ਸਾਨੂੰ ਲੈ ਹੀ ਆਇਆ ਉਹ ਡੈਡੀ ਜਾਂ ਜਾ ਵੜਾ ਖੇਤੋਂ। ਚਲੋ ਚੱਲ ਕੇ ਵੇਹਣੇ, ਨਹੀਂ ਲਿਆਉਣਾ ਤਾਂ ਪਊਗਾ ਫਿਰ ਯਾਰ। ਲਓ ਜੀ, ਚੱਲ ਪਏ ਖੇਤ ਨੀਰਾ ਵੱਢਣ। ਤੇ ਟਰਾਲਾ ਵੀ ਨੀਰਾ ਨੂੰ ਵੱਢ ਚੜਾਉਣਾ ਪਊਗਾ। ਤਾਂ ਉਹਦਾ ਨੀਰਾ ਨੂਰਾ ਵੱਢ ਲਈ ਯਾਰ, ਫੇਰ ਵੇਹਣੇ ਆ ਕੋਈ ਅਗਲਾ ਕੰਮ ਵੇਹਣੇ ਆ। ਅਗਲਾ ਕੰਮ ਤਾਂ ਕਾਹਦੇ ਹੁੰਦੇ ਆ ਭੈਣ ਚੋਦ, ਗੱਲਾਂ ਹੀ ਸਾਡੇ ਕੋਲ ਯਾਰ, ਜਿੰਨੀਆਂ ਮਰਜ਼ੀ ਕਰ ਲਓ। ਚਲੋ ਫੇਰ ਵੇਹਣੇ ਬਾਬਿਓ। ਲਓ ਬਾਬਿਓ, ਤੇ ਆ ਗਏ ਆਪਾਂ ਖੇਤ ਤੇ ਆਏ ਨੂੰ ਹੋਇਆ 15-20 ਮਿੰਟ ਯਾਰ, ਤੇ ਬੈਠਾ ਵੀਡੀਓ ਸੈੱਟ ਕਰਨ ਲੱਗ ਗਿਆ ਮਾੜੀ ਮੋਟੀ ਮੈਂ। ਨੀਰਾ ਵੱਢਦੇ ਆ ਨਾ, ਜੀ ਨਹੀਂ ਕਰਦਾ ਨੀਰਾ ਵੱਢਣ ਨੂੰ, ਮੈਂ ਤਾਂ ਪਿਆ ਹੀ ਰਵਾਂ ਇੱਥੇ। ਨੀਂਦ ਆਈ ਜਾਂਦੀ ਆ ਬਾਹਲੀ, ਚੌੜ ਨਹੀਂ ਯਾਰ, ਨੀਂਦ ਬਹੁਤ ਜ਼ਿਆਦਾ ਆਉਂਦੀ ਆ। ਬਾਕੀ ਵੀਡੀਓ ਬਹੁਤ ਸਾਫ਼ ਬਣਨ ਲੱਗ ਗਈ ਹੁਣ ਨਾ ਯਾਰ, ਵੀਡੀਓ ਚੰਗੀਆਂ ਬਣਨ ਲੱਗ ਗਈ। ਨੀਰਾ ਵੱਢ ਕੇ ਨੀਰਾ ਥੋੜਾ ਹੀ ਵੱਢਣਾ, ਜ਼ਿਆਦਾ ਨਹੀਂ ਵੱਢਣਾਗਾ। 10 ਕੁ ਮਿੰਟ ਦਾ ਕੰਮ ਹੀ ਆਪਣਾ ਤਾਂ। ਵੱਢ ਕੇ ਫਿਰ ਚੱਲਦੇ ਆ ਘਰੇ, ਨਹਾਉਣੇ ਚੱਲ ਕੇ ਤੇ ਫੇਰ ਵੇਹਨੇ ਆਗੇ ਕੀ ਮਾਹੌਲ ਅਗਲਾ। ਲਓ ਬਾਬਿਓ, ਨੀਰਾ ਵੱਢ ਕੇ ਕਰਤਾ ਲੋਡ ਜਮਾਂ, ਗੱਡੀ ਕਰਤੀ ਫੁੱਲ। ਤੇ ਜਾਦੂਈ ਅਸਤਰ ਆਪਣਾ, ਇਹਨੇ ਜਾਦੂ ਨਾਲ ਹੀ ਵੱਢਤਾ, ਮੈਂ ਤਾਂ ਵੱਢਿਆ ਨਹੀਂ। ਇਹ ਵੀ ਟੰਗ ਦਈਏ। ਲਓ ਜੀ, ਤੇ ਹੁਣ ਕਣਕ ਕੁਣਕ ਵੇਖ ਗਈ ਬਈ ਯਾਰ, ਉਹ ਅੱਧ ਤੱਕ ਉਧਰ। ਤੇ ਨਾਲੇ ਮਾੜਾ ਮੋਟਾ ਕੰਮ ਜਿਹਾ, ਪਹਿਲਾਂ ਪਾਣੀ ਪੀ ਲਈਏ। ਸਭ ਤੋਂ ਪਹਿਲਾਂ ਲੈ ਲਈਏ ਵਾਟਰ ਆਪਾਂ। ਵਾਟਰ ਤੋਂ ਬਾਅਦ ਫੇਰ ਵੇਹਣੇ ਆ, ਇੱਕ ਥੋੜਾ ਧਨੀਆ ਧੁਨੀਆ ਤੋੜਨਾਗਾ, ਗਰਮੀ ਹੋਈ ਪਈ ਅੱਜ ਤਾਂ ਥੋੜੀ, ਠੀਕ ਆ। ਧਨੀਆ ਤੋੜ ਕੇ ਲੈ ਕੇ ਜਾਣਾ ਇੱਕ ਤਾਂ ਘਰੇ। ਤੇ ਬਸ ਕਣਕ ਦੇ ਗੇੜਾ ਸ਼ੇੜਾ ਮਾਰ ਲਈਏ ਚਾਰ ਚੁਫੇਰੇ ਤੇ ਫੇਰ ਵੇਹਣੇ ਆ। ਗਰਮੀ ਹੋਣ ਲੱਗ ਗਈ ਭੈਣ ਚੋ, ਚੱਲ ਨਹਾਉਣੇ ਕਾਂਡੀ ਖਾਣ ਲੱਗ ਗਈ। ਚਲੋ ਫਿਰ ਪਾਣੀ ਪੀ ਲਈਏ ਬਾਬਿਓ ਤੇ ਗੇੜਾ ਗੂੜਾ ਮਾਰ ਲਈਏ ਇੱਥੇ ਕਣਕ ਤੇ। ਇਹ ਉਹ ਪਰੇ ਤੱਕ ਮਾਰਿਆ ਜੀ, ਪਰੇ ਤੱਕ, ਉਹ ਤੱਕ, ਦੂਰ ਤੱਕ। ਤੇ ਫਿਰ ਵੇਹਣੇ ਆ ਕਿ ਕੀ ਕਰਨਾ ਅੱਗੇ। ਲਓ ਬਾਬਿਓ, ਕਰੋ ਕਣਕ ਚੈੱਕ ਆਪਣੀ, ਕਿਵੇਂ ਲੱਗ ਰਹੀ ਤੁਹਾਨੂੰ, ਦੱਸਿਓ ਕੇਰਾਂ। ਜੇ ਕੋਈ ਜ਼ਿਮੀਂਦਾਰ ਹੈ ਕੋਈ, ਮੰਨ ਲਾ ਵੀ ਜਿਹਨੂੰ ਕਣਕ ਦਾ ਸ਼ੌਂਕ ਆ, ਫਸਲ ਖੇਤੀਬਾੜੀ ਦਾ ਸ਼ੌਂਕ ਆ, ਜਾਂ ਕਣਕ ਦਾ ਸ਼ੌਂਕ ਨਹੀਂ, ਖੇਤੀਬਾੜੀ ਦਾ ਜਿਹਨੂੰ ਸ਼ੌਂਕ ਹੈ, ਉਹ ਮੇਰੇ ਵੀਰ ਭਰਾ ਕਮੈਂਟ ਕਰਨ, ਠੀਕ ਆ। ਵੀ ਖੇਤ ਆਉਣਾ ਵਧੀਆ ਕਿਹਨੂੰ ਕਿਹਨੂੰ ਲੱਗਦਾ ਹੈ, ਹਨਾ, ਗੇੜਾ ਗੂੜਾ ਮਾਰਨਾ ਹੈ, ਕੰਮ ਧੰਦੇ ਮਾੜੇ ਮੋਟੇ ਖੇਤਾਂ ਦੇ ਕਿਹੜੇ ਕਿਹੜੇ ਬੰਦੇ ਨੂੰ ਵਧੀਆ ਲੱਗਦੇ ਆ, ਤੇ ਦੱਸਿਓ ਜ਼ਰੂਰ। ਤੇ ਕਰੋ ਕਣਕ ਚੈੱਕ ਆਪਣੀ। ਇੱਧਰ ਆਪਣੇ ਹੋਰ ਘਰ ਵਾਲਿਆਂ ਦੀ ਹੈ ਤੇ ਇੱਧਰ ਆਪਣੀ ਆ, ਆਪਣੀ ਇੱਧਰ ਉਹ ਤੱਕ। ਚਲੋ ਅੱਜ ਮੈਂ, ਮੈਨੂੰ ਲੱਗਦਾ ਜਿੱਦਾਂ ਦੀ ਕਣਕ ਬੀਜੀ ਆ, ਅੱਜ ਆ ਵੱਟ ਤੇ ਆਇਆ ਮੈਂ, ਇਸ ਵੱਟ ਤੇ। ਨਹੀਂ ਕਿਸੇ ਟਾਈਮ ਪਹਿਲਾਂ ਮੈਂ ਡੇਲੀ ਇੱਥੇ ਦੀ ਆਉਣਾ ਹੀ ਆਉਣਾ, ਡੇਲੀ ਆ ਦਿਨ ਵਿੱਚ ਦੋ ਵਾਰੀ ਨਾ ਕਣਕ ਤੋਂ ਦੀ ਗੇੜਾ ਮਾਰਨਾ ਹੀ ਮਾਰਨਾ, ਉੱਤੋਂ ਦੀ ਗੇੜਾ ਮਾਰਨਾ ਹੀ ਮਾਰਨਾ ਭੈਣ ਦੇ ਦਾ।
ਪਰ ਹੁਣ ਨਹੀਂ, ਹੁਣ ਪਰ ਤੈਨੂੰ ਪਤਾ ਉਧਰ ਕਬੂਤਰਾਂ ਕਬਾਤਰਾਂ ਹੀ ਫਿਰਦੇ ਨੇ 24 ਘੰਟੇ ਸੀ, ਤਾਂ ਕਰਕੇ ਖੇਤ ਨਹੀਂ ਆਇਆ ਗਿਆ, ਕਣਕ ਵਜਾਤੀ ਸੀਗੀ। ਉਸ ਤੋਂ ਬਾਅਦ ਅੱਜ ਆਇਆ, ਆਹ ਵੱਟ ਤੋਂ ਅੱਜ ਚੜ੍ਹਿਆ ਇੱਥੇ। ਵੇਖ ਲਓ, ਪੈੜ ਵੀ ਹਜੇ ਇੱਥੇ ਨਹੀਂ, ਅੱਗੇ ਵੱਟਾਂ ਮੈਂ ਹੀ ਲਤਰ ਦੇਣਾ ਹੋਣਾ ਸਾਰੀਆਂ ਤੋਰੇ ਫੇਰੇ ਕਰ ਕਰਕੇ। ਅੱਜ ਮੇਰਾ ਜੀ ਕਰਿਆ, ਮੈਂ ਕਿਹਾ ਚਾਰ ਚੁਫੇਰੇ ਉਹਦੇ ਗੇੜਾ ਗੂੜਾ ਮਾਰ ਕੇ ਆਈਏ ਕਣਕ ਦੇ ਨਾਲ। ਉਧਰ ਤਾਂ ਮੈਂ ਜਮਾਂ ਹੀ ਨਹੀਂ ਗਿਆ ਪਰਲੇ ਆਪਣੇ ਅੱਧੇ ਕਿੱਲੇ 'ਚ। ਆਹ ਸਾਹਮਣੇ ਨੀ ਕਣਕ ਉੱਚੀ ਜੀ, ਇਹ ਵੀ ਆਪਣੀ ਹੈਗੀ। ਇੱਕ ਤਾਂ ਨੀਰਾ ਵੱਢ ਕੇ ਸਾਹ ਚੜ੍ਹਿਆ ਪਿਆ ਭੈਣ ਚੋਦ ਦਾ। ਚਲੋ ਕੋਈ ਨੀ ਬਾਬੋ, ਗੇੜਾ ਗੂੜਾ ਮਾਰ ਲਈਏ ਕੇਰਾਂ ਤੇ ਮੁੜ ਕੇ ਬਸ ਚੱਲਦੇ ਆਪਾਂ ਸਿੱਧਾ ਘਰੇ ਹੀ ਚੱਲਾਂਗੇ। ਮੁੜ ਕੇ ਚੱਲਦੇ ਆ ਘਰੇ ਆਪਾਂ ਤੇ ਫਿਰ ਘਰੇ ਚੱਲ ਕੇ ਨਹਾ ਨੂਹ ਕੇ ਤੇ ਥੰਬਨੇਲ ਬਣਾਉਣਾ ਵੀਡੀਓ ਦਾ ਤੇ ਫਿਰ ਕਰਦੇ ਹੁਣ ਸ਼ੇਅਰ ਆਪਾਂ। ਚਲੋ ਫਿਰ ਚੱਲੀਏ ਘਰ ਨੂੰ। ਲਓ ਬਾਬੇ, ਹੁਣ ਚੱਲਦੇ ਆ ਖੇਤ, ਉਹ ਖੇਤ, ਸੌਰੀ ਬਾਈ ਜੀ, ਗਲਤੀ, ਉਹ ਖੇਤ ਨਹੀਂ, ਘਰੇ ਚੱਲਦੇ ਆ। ਧਨੀਆ ਪੱਟ ਕੇ ਹਟੇ ਆ, ਧਨੀਆ ਪੱਟ ਲਿਆ ਹੱਥ 'ਚ ਤੇ ਬਸ ਉਹ ਬਾਈਕ ਖੜਾ ਆਪਣਾ ਪਰੇ ਤੇ ਉਹ ਗੱਡੀ ਖੜੀ ਆ ਤੇ ਬਸ ਘਰੇ ਚੱਲ ਕੇ ਨਹਾ ਕੇ ਫੇਰ ਹੀ ਕਰਾਂਗੇ ਤੁਹਾਡੇ ਨਾਲ ਸ਼ੇਅਰ, ਠੀਕ ਆ? ਤੇ ਚਲੋ ਚੱਲ ਕੇ ਦਿਖਾਉਣੇ ਹੁਣ ਫਿਰ ਘਰੇ। ਹਾਂਜੀ ਬਾਬਿਓ, ਤੇ ਨਹਾ ਕੇ ਹੋ ਗਏ ਫਰੈਸ਼ ਜਮਾਂ ਤੇ ਮੈਂ ਕਿਹਾ ਚਾਹ ਚੂਹ ਪੀ ਲਈਏ ਹੋਰ ਨਾ। ਚਾਹ ਚੂਹ ਪੀ ਕੇ ਤੇ ਕਰਦੇ ਆ ਵੀਡੀਓ ਦੀ ਸੈਟਿੰਗ ਆਪਾਂ, ਥੰਬਨੇਲ ਥੁੰਬਨੇਲ ਬਣਾ ਲਈਏ। ਬਸ ਯਾਰ, ਮੂਡ ਆਫ ਹੈ, ਫੇਰ ਕਰਦੇ ਆ ਕਿਹੜਾ ਵੀਡੀਓ ਵੂਡੀਓ ਸੈੱਟ ਕਰ ਲਈਏ। ਤੇ ਬਾਕੀ ਠੀਕ ਆ ਮਾਹੌਲ। ਸੂਰਜ ਕਿੱਡਾ ਸਿਰਾ ਲੱਗਦਾ ਨਾ, ਖਿੱਚ ਲੈਣਾ ਸੂਰਜ ਨੂੰ, ਚਾਨਣੀ ਪੈਣ ਲੱਗ ਜਾਂਦਾ। ਚਲੋ ਕੋਈ ਨਹੀਂ, ਫਿਰ ਵੇਹਣੇ ਬਾਬਿਓ। ਲਓ ਜੀ, ਚੱਲ ਪਏ ਬਾਦਲ ਨੂੰ। ਕੋਈ ਕੰਮ ਆ ਬਾਦਲ ਮੁੰਡਿਆ? ਬਾਦਲ, ਹੋਰ ਕਿਵੇਂ ਆ? ਠੀਕ ਠਾਕ ਆ?
ਠੀਕ ਆ, ਠੀਕ ਆ।
ਹੈਂ?
ਵਧੀਆ, ਵਧੀਆ।
ਤੇ ਬਾਦਲ, ਕੋਈ ਕੰਮ ਆ ਆਪਾਂ ਨੂੰ ਕਿ ਵੈਸੇ ਗੇੜੀ ਤੇ ਆ?
ਬਾਦਲ, ਆਪਾਂ ਸੂਪ ਲੈਣ ਜਾਣਾ।
ਸੂਪ ਲੈਣਾ?
ਸੂਪ।
ਸੂਪ?
ਸਾਬਣ ਦੇ।
ਅੱਛਾ, ਚੱਲ ਫਿਰ ਸਮਾਨ ਲੈ ਗਏ। ਆਏ ਮਾਰ ਦੇ। ਲਓ ਜੀ, ਆ ਗਏ ਡੋਗਰਿਆਂ ਦੇ, ਡੋਗਰਾ ਸਵੀਟ ਹਾਊਸ। ਸਮਾਨਾ। ਲੱਡੂ ਖਾਏਗਾ? ਲਾਡੂ, ਲਾਡੂ ਹੈ। क्या हुआ? ਲਓ ਜੀ, ਲੰਘੋ ਲੰਘੋ। ਚਲੋ ਚਲੋ। ਕੀ ਲੈਣਾ ਪਸੰਦ ਕਰੋਗੇ?
ਕੀ ਖਾਣਾ? ਆਹ ਖਾਣੇ, ਆਹ।
ਲਾਲ ਲੱਡੂ ਖਾਣੇ?
ਆਹ ਲੱਡੂ ਖਾਣੇ, ਆਹ ਪੋਲੇ ਪੋਲੇ ਕੱਢ ਦੇ ਚਾਰ।
ਕੱਢ ਦੇ ਵੀ, ਪੋਲੇ ਪੋਲੇ ਕੱਢ ਦੇ ਮੁੰਡੇ ਨੂੰ। ਪੋਲੇ ਮਾਲ ਦਾ ਬਾਹਲਾ ਸ਼ੌਕੀਨ ਆ ਕਹਿੰਦੇ ਮੁੰਡਾ।
40 ਰੁਪਏ ਪਾਈਆ।
ਮਾਨਾ ਬੜਾ ਪਿਆ। ਇੱਕ ਫਰਿੱਜ ਕੱਢ ਚਾਕਲੇਟਾਂ ਦੀ।
ਚੱਲ ਫਿਰ ਚੱਲਦੇ ਆ ਘਰੇ। ਲਓ ਜੀ, ਆ ਗਏ ਸੀਗੇ ਬਾਦਲੋਂ ਤੇ ਡੈਡੀ ਨੇ ਅੱਗੇ ਨਹੀਂ ਮਤਲਬ ਦਾਣੇ ਦੂਣੇ ਵਾਧੂ ਪਾਏ ਇਹਨਾਂ ਨੂੰ, ਬਾਹਰ ਵੀ ਕੱਢੇ ਸੀ ਮੇਰੇ ਮਗਰੋਂ। ਤੇ ਫਿਰ ਰਹਿਣ ਦਿੰਦੇ, ਪਾਣੀ ਬਈ ਪਿਆ ਹੀ ਹੈ, ਠੀਕ ਆ। ਤੇ ਸਰੋਂ ਕਿੱਥੇ ਰਹਿੰਦੇ ਇਹਨਾਂ ਨੇ? ਸਰੋਂ ਮੈਨੂੰ ਤਾਂ ਇੱਥੇ ਹੀ ਨਹੀਂ। ਹੁਣ ਤਾਂ ਇਹਦੀ ਇੰਤਜ਼ਾਰ ਆ ਕਦੋਂ ਦਾਣੇ ਕੀ ਨੇ ਬੱਚੇ ਬੱਚੇ ਕੱਢੂਗੇ। ਬਸ ਫਿਰ ਇਹਨਾਂ ਨੂੰ ਦਾਣੇ ਪਾਣੀ ਬਈ ਪਾਏ ਤਾਂ ਡੈਡੀ ਨੇ ਦੁਬਾਰੇ, ਮੈਂ ਕੱਢ ਗਿਆ ਸੀ, ਡੈਡੀ ਨੇ ਦੁਬਾਰੇ ਫਿਰ ਕੱਢ ਲਏ ਸੀਗੇ ਬਾਹਰ। ਤੇ ਫਿਰ ਮੈਂ ਲੋੜ ਹੀ ਨਹੀਂ ਹੁਣ ਫਿਰ ਦਾਣੇ ਉਹ ਵੀ ਅੰਦਰ ਪਏ, ਕਣਕ ਕੁਣਕ ਪਈ ਹੈ, ਪਾਣੀ ਪਿਆ ਉਹਦੇ। ਜੇ ਮੰਨ ਲਾ ਚੱਸ ਹੋਈ, ਥੱਲੇ ਵੀ ਦਾਣੇ ਬਹੁਤ ਖਿਲਰੇ ਪਏ ਆ। ਐਵੇਂ ਬਾਹਲਾ ਪਾਉਣ ਦਾ ਹੀ ਫਾਇਦਾ ਨਹੀਂ ਹਨਾ ਯਾਰ, ਵੀ ਜਦੋਂ ਖਾਣ ਹੀ ਨਾ ਜਾਨਵਰ ਹਨਾ। ਚਲੋ ਫਿਰ ਤੜਕੇ ਦਾਣੇ ਪਾ ਦੇਣਾ ਆਪਾਂ ਬਾਹਰ ਕੱਢ ਕੇ। ਤੇ ਚਲੋ ਫਿਰ ਬਾਬੇ ਵੇਹਣੇ ਰੋਟੀ ਰੂਟੀ ਖਾਣੇ ਆ ਤੇ ਚੱਲਦੇ ਆ ਉਧਰ, ਤੇ ਚੱਲ ਕੇ ਵੇਖਾਂ ਕਰਾਂਗੇ ਨਹੀਂ, ਵੀਡੀਓ ਦੀ ਐਂਡਿੰਗ ਕਰਦੇ ਆ। ਚਲੋ ਫਿਰ ਰੋਟੀ ਖਾ ਲਈਏ। ਲਓ ਜੀ, ਲਓ ਬਾਬੇ ਰੋਟੀ ਰਾਟੀ ਖਾ ਲਈ ਤੇ ਹੁਣ ਚੱਲਦੇ ਆ ਉਧਰ ਨੂੰ ਮਨਪ੍ਰੀਤ ਵਾਲੇ, ਮਨਪ੍ਰੀਤ ਕੋਲੇ, ਮਨਪ੍ਰੀਤ ਵਾਲੇ ਕਮਰੇ ਚ, ਰੂਮ ਚ ਮੰਨ ਲਓ, ਮਨਪ੍ਰੀਤ ਦੇ ਘਰੇ ਮੰਨ ਲਓ, ਕੁਛ ਮੰਨ ਲਓ, ਕਬੂਤਰਾਂ ਦੇ ਘਰੇ ਮੰਨ ਲਓ ਚਾਹੇ, ਠੀਕ ਆ। ਤੇ ਉਡੀਕੀ ਜਾਂਦਾ ਮੁੰਡਾ ਮੈਨੂੰ ਤੀਂਦਰ, ਤੀਂਦਰ ਸਿੱਧੂ ਇੱਥੇ ਹੋਊ ਮੈਨੂੰ ਲੱਗਦਾ 100% ਤਾਂ ਮੇਰੇ ਹਿਸਾਬ ਨਾਲ ਇੱਥੇ ਫਿਰਦਾ ਹੋਏ ਤਾਂ। ਚਲੋ ਬਾਬੇ ਫਿਰ ਤੇ ਚੱਲਦੇ ਆ ਤੇ ਚੱਲ ਕੇ ਕਰਦੇ ਆ ਸ਼ੇਅਰ ਤੁਹਾਡੇ ਨਾਲ ਫਿਰ ਆਪਾਂ। ਲਓ ਬਈ, ਵਾਹਿਗੁਰੂ ਵਾਹਿਗੁਰੂ। ਇੱਥੇ ਅਖੰਡ ਪਾਠ ਆ, ਅਖੰਡ ਪਾਠ ਹੀ ਆ, ਮਤਲਬ ਅੱਜ ਹੀ ਪ੍ਰਕਾਸ਼ ਹੋਇਆ। ਬਹੁਤ ਵਧੀਆ ਗੱਲ ਆ।
ਬਿਨ ਸਜਾਏ ਹਮੇਵ।
ਠੀਕ ਆ, ਵਧੀਆ। ਓਕੇ ਰਿਪੋਰਟ ਜੀ।
ਸ਼ਰਨਾਗਤੀ।
ਸਹੀ ਆ, ਸਹੀ ਆ।
ਗੁਰਦੇਵ।
ਚਲੋ। ਵਾਹਿਗੁਰੂ।
ਪ੍ਰਸਾਦ ਛਤਹੀ ਅੰਮ੍ਰਿਤ
ਸੁਣ ਲਓ ਬਾਣੀ, ਉਹ ਤੁਸੀਂ ਨਹੀਂ ਸੁਣਦੇ।
ਕੋ ਰਖ ਮਨ ਮਾਹੇ, ਜੇ ਪ੍ਰਸਾਦ।
ਲੈ ਭਾਈ, ਚੱਲੀਏ ਜਿੰਦਰਾ ਘਰੇ। ਖੜ ਜਾ, ਮਾੜਾ ਕੈਮਰਾ ਸਾਫ਼ ਕਰ ਲਈਏ, ਵੀਡੀਓ ਸਾਫ਼ ਨਹੀਂ ਆਈ। ਇਹ ਹਾਂ, ਹੁਣ ਠੀਕ ਹੈ। ਚੰਗਾ ਫਿਰ ਪ੍ਰਧਾਨ।
ਚੰਗਾ ਚੰਗਾ। ਮੁੰਡਾ ਤੂੰ ਪ੍ਰਧਾਨ ਰਿਹਾ।
ਚੰਗਾ ਠੀਕ ਹੈ, ਲਵ you, bye.
Light disco.
Light ਬਹੁਤ ਤਗੜੀ ਡਿਸਕੋ ਡਾਂਸ।
ਡਿਸਕੋ।
ਚੰਗਾ ਫਿਰ, ਬਾਏ। ਚੰਗਾ ਫਿਰ ਤੜਕੇ ਮਿਲਦੇ ਆਂ ਹੁਣ। ਚਲੋ ਬਾਬੇ ਫਿਰ ਚੱਲੀਏ ਘਰੇ। ਆਉਂਦੀ ਹੈ ਫੋਟੋ ਸੀ ਸਾਫ਼? ਮੇਰੇ ਹਿਸਾਬ ਨਾਲ ਆਉਣੀ ਚਾਹੀਦੀ ਆ। ਆ ਵੀ ਆਉਂਦੀ ਹੈ ਕਿ ਨਹੀਂ ਆਉਂਦੀ? ਆਉਂਦੀ ਹੈ, ਚੱਲ ਡੰਗਾ ਲਾਉਂਦੀ ਹੋਊਗੀ। ਚਲੋ ਬਾਬੇ, ਵੀਡੀਓ ਕਰ ਦਈਏ ਐਂਡਿੰਗ ਆਪਾਂ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਰੱਬ ਰਾਖਾ, ਬਾਏ ਬਾਏ ਸਾਰੇ ਵੀਰਾਂ ਨੂੰ ਤੇ ਲਵ you. Channel ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਤਾਂ, ਠੀਕ ਆ। Bye bye, love you.